ਕੰਪਿਊਟਰ ਰੂਮ ਲਈ ਆਏ, ਕੰਪਿਊਟਰ ਲੈਬ ਲਈ 9.25 ਲੱਖ ਰੁਪਏ ਜਿਹੜੇ ਸਕੂਲ ਦੀ ਚਾਰ ਦੀਵਾਰੀ ਵਾਸਤੇ ਆਏ ਸੀ। ਉਹਦੇ ਬਾਅਦ 1,60,000 ਰੁਪਏ ਜਿਹੜਾ 200 ਮੀਟਰ ਦਾ ਟਰੈਕ ਬਣਨਾ ਗਰਾਊਂਡ ਦੇ ਵਿੱਚ, ਉਹਦੇ ਵਾਸਤੇ ਜਾਰੀ ਕੀਤੇ ਆ। ਤੇ ਬਾਕੀ ਹੋਰ ਵੀ ਜੇ ਕੋਈ ਲੋੜ ਪਊਗੀ, ਜੇ ਕੋਈ ਸਾਡੇ ਕਲਾਸਰੂਮਾਂ ਦੀ ਲੋੜ ਆ ਹੋਰ, ਇੱਥੇ ਕਲਾਸਰੂਮ ਵੀ ਦਵਾਂਗੇ। ਜੇ ਕੋਈ ਫਰਨੀਚਰ ਘੱਟ ਆ, ਵਧੀਆ ਕੁਆਲਿਟੀ ਦਾ ਫਰਨੀਚਰ ਦਵਾਂਗੇ। ਜਿਵੇਂ ਸਾਡੇ ਮੈਡਮ ਨੇ ਸਟੇਜ ਤੋਂ ਬੋਲਦਿਆਂ ਦੱਸਿਆ ਕਿ ਪੁਰਾਣੀਆਂ ਸਰਕਾਰਾਂ 'ਚ ਤੇ ਫਰਨੀਚਰ ਪੂਰਾ ਹੁੰਦਾ ਹੀ ਨਹੀਂ ਸੀ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜਿਹੜਾ ਪਿਛਲੇ 3 ਸਾਲਾਂ 'ਚ ਫਰਨੀਚਰ ਆਇਆ, A1 ਵਧੀਆ ਕੁਆਲਿਟੀ ਦਾ ਕਿਉਂ ਵਧੀਆ ਕਿਉਂਕਿ ਪੁਰਾਣੀਆਂ ਸਰਕਾਰਾਂ 'ਚ ਫਰਨੀਚਰ ਆਉਂਦਾ ਸੀ, ਸੰਬੰਧਿਤ ਜਿਹੜਾ ਐਮਐਲਏ ਹੁੰਦਾ ਸੀ, ਉਹਨੇ ਪਹਿਲਾਂ ਕਮਿਸ਼ਨ ਕੀਤਾ
ਨਾਲ ਨਾਲ ਨਰੇਗਾ ਦੇ ਪ੍ਰੋਜੈਕਟ ਬਣਾ ਕੇ ਹੋਰ ਵੀ ਜੇ ਇੱਥੇ ਕਿਚਨ ਦੀ ਲੋੜ ਕਿਚਨ ਜੇ ਵੱਡੀ ਕਰਨੀ ਹੋਈ, ਇਹ ਵੀ ਆਪਾਂ ਨਰੇਗਾ ਦੇ ਵਿੱਚ ਵੱਡਾ ਸ਼ੈੱਡ ਕਰ ਦਾਂਗੇ, ਸਾਡੀਆਂ ਭੈਣਾਂ ਜਿਹੜੀਆਂ ਰੋਟੀ
ਫਰਨੀਚਰ ਵੀ ਉਹੋ ਜਿਹਾ ਜਦੋਂ 1 ਰੁਪਈਏ ਦਾ ਕੋਈ ਰਵਾਦਾਰ ਨਹੀਂ, ਨਾ ਕੋਈ ਸਾਡਾ ਸਰਪੰਚ, ਨਾ ਕੋਈ ਸਾਡਾ ਚੇਅਰਮੈਨ, ਨਾ ਕੋਈ ਸਾਡਾ ਐਮਐਲਏ, ਨਾ ਕੋਈ ਮੰਤਰੀ, ਤੇ ਫਰਨੀਚਰ ਆਪੇ A1 ਆਉਣਾ ਸੀ। ਹੁਣ ਚਾਰ
ਬਹੁਤ ਮਿਹਨਤ ਕਰਕੇ ਸਾਡੇ ਸਕੂਲਾਂ ਦੀ ਨੁਹਾਰ ਬਦਲੀ। ਸਕੂਲਾਂ ਦੇ ਵਿੱਚ ਜਦੋਂ ਟੀਚਰ ਪੂਰੇ ਨਹੀਂ ਸੀ ਪੁਰਾਣੀਆਂ ਸਰਕਾਰਾਂ ਦੇ ਵੇਲੇ, ਤੇ ਬੜੀ ਦਿੱਕਤ ਆਉਂਦੀ ਸੀ, ਕਿਉਂਕਿ ਬੱਚਿਆਂ ਨੂੰ ਪੜ੍ਹਾਈ ਵਾਸਤੇ ਜੇ ਟੀਚਰ ਹੋਣਗੇ ਤੇ ਬੱਚੇ ਤਾਂ ਹੀ ਪੜ੍ਹ ਸਕਦੇ ਆ, ਤਾਂ ਹੀ ਬੱਚੇ ਸਕੂਲਾਂ ਦੇ ਵਿੱਚ ਪੜ੍ਹ ਲਿਖ ਕੇ ਫਿਰ ਹੀ ਉੱਚੇ ਮੁਕਾਮਾਂ ਤੱਕ ਆ ਸਕਦੇ ਆ। ਤੇ ਆਪਣੀ ਸਰਕਾਰ ਦੇ ਵਿੱਚ ਜਦੋਂ ਦੀ 2022 ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਨੇ ਕਮਾਂਡ ਸੰਭਾਲੀ ਆ, ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜਾ ਆਪਣਾ ਸਰਕਾਰੀ ਐਲੀਮੈਂਟਰੀ ਸਕੂਲ ਹਾਸਲ ਆ, ਇੱਥੇ 28 ਲੱਖ ਰੁਪਏ ਦੀ ਰਾਸ਼ੀ ਹੁਣ ਤੱਕ ਆ ਚੁੱਕੀ ਆ। ਤੇ ਜੇ ਹੋਰ ਵੀ ਪੈਸਿਆਂ ਦੀ ਜ਼ਰੂਰਤ ਹੋਊ, ਹੋਰ ਵੀ ਗ੍ਰਾਂਟਾਂ ਦਿੱਤੀਆਂ ਜਾਣਗੀਆਂ, ਜਿਹਦੇ ਵਿੱਚ ਕਲਾਸਰੂਮ ਵਾਸਤੇ ਦੋ ਕਮਰਿਆਂ ਲਈ 15 ਲੱਖ ਰੁਪਏ ਦੀ ਗ੍ਰਾਂਟ ਆਈ ਆ। ਤੇ ਜਿਹੜਾ ਰੇਨ ਵਾਟਰ ਹਾਰਵੈਸਟਿੰਗ ਪਲਾਂਟ ਲੱਗਾ, ਉਹਦੇ ਲਈ 3 ਲੱਖ ਰੁਪਏ, ਜਿਹਦੇ 'ਚ ਦੋ ਬੋਰ ਕਰਾ ਕੇ ਨਾਲ ਜਿਹੜਾ ਛੱਤਾਂ ਦਾ, ਸਕੂਲ ਦਾ ਬਾਰਿਸ਼ ਦਾ ਪਾਣੀ ਆ, ਉਹਨੂੰ ਟਰੀਟ ਕਰਕੇ ਉਹਨਾਂ ਬੋਰਾਂ ਦੇ ਵਿੱਚ ਪਾਇਆ ਜਾਊ, ਤਾਂ ਜੋ ਇੱਕ ਤੇ ਜਿਹੜਾ ਪਾਣੀ ਦੇ ਨਾਲ ਮਾਰੂ ਬਿਮਾਰੀਆਂ ਫੈਲਦੀਆਂ, ਪਾਣੀ ਖੜਨਾ, ਮੱਛਰ ਪੈਦਾ ਹੁੰਦਾ, ਹੈਜੇ ਵਰਗੀਆਂ ਬਿਮਾਰੀਆਂ ਪੈਦਾ ਹੁੰਦੀਆਂ, ਉਹ ਨਾ ਹੋਣ। ਤੇ ਇੱਕ ਜਿਹੜਾ ਸਾਡਾ ਪਾਣੀ ਥੱਲਿਓਂ ਧਰਤੀ ਤੋਂ ਖਤਮ ਹੁੰਦਾ ਜਾਂਦਾ, ਇਹ ਟਰੀਟ ਕਰਕੇ ਹਾਰਵੈਸਟਿੰਗ ਸਿਸਟਮ ਲਾ ਕੇ ਧਰਤੀ ਹੇਠ ਭੇਜਿਆ ਜਾਵੇ, ਤਾਂ ਜੋ ਪਾਣੀ ਦੀ ਵੀ ਬਚਤ ਹੋਵੇ। ਤੇ ਨਾਲ ਜਿਹੜਾ ਇੱਥੇ ਸੋਲਰ ਸਿਸਟਮ ਲੱਗਾ 5 ਕਿਲੋਵਾਟ ਦਾ, ਲਗਭਗ 3, 3.5 ਲੱਖ ਦੀ ਉਹਦੀ ਕੋਸਟ ਬਣਦੀ ਆ, ਉਹ ਵੀ ਸਰਕਾਰ ਵੱਲੋਂ ਲੱਗਾ। ਨਹੀਂ ਤੇ ਪੁਰਾਣੀਆਂ ਸਰਕਾਰਾਂ 'ਚ ਇਨਵੇਟਰ ਨੂੰ ਤਰਸਦੇ ਹੁੰਦੇ ਸੀ ਸਕੂਲਾਂ ਦੇ ਵਿੱਚ ਟੀਚਰ ਤੇ ਬੱਚੇ। ਜਦੋਂ ਲਾਈਟ ਚੱਲ ਜਾਣੀ ਤੇ ਪੱਖੇ ਬੰਦ ਹੋ ਜਾਣੇ, ਗਰਮੀ ਦਾ ਮੌਸਮ ਹੋਣਾ ਤੇ ਬੱਚਿਆਂ ਛੋਟਿਆਂ ਨੇ ਗਰਮੀ ਨਾਲ ਹਾਲੋਂ ਬੇਹਾਲ ਹੋ ਜਾਣਾ, ਜਿਹੜਾ ਕਿ ਹਰ ਸਕੂਲ ਦੇ ਵਿੱਚ, ਪੰਜਾਬ ਦੇ ਹਰ ਸਕੂਲ ਦੇ ਵਿੱਚ ਤਕਰੀਬਨ ਇਨਵੇਟਰ ਵੀ ਲੱਗੇ ਆ ਤੇ ਜਿਹੜਾ ਸਾਡਾ ਸੋਲਰ ਸਿਸਟਮ ਆ, ਹੁਣ ਸੋਲਰ ਸਿਸਟਮ ਵੀ ਤਕਰੀਬਨ ਹਰ ਸਕੂਲ ਦੇ ਵਿੱਚ ਲੱਗ ਚੁੱਕਾ। ਜਿਹੜੇ ਸਕੂਲ ਰਹਿ ਗਏ ਆ, ਉਹਨਾਂ ਸਕੂਲਾਂ 'ਚ ਵੀ ਆਪਾਂ ਜਲਦੀ ਸੋਲਰ ਸਿਸਟਮ ਲਵਾ ਦਾਂਗੇ।